ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਬਾਈ ਆਪਣਾ?
ਸੰਧੂ ਕਲਾਂ ਪਿੰਡ ਹੈ ਜੀ।
ਆਪਣਾ ਨਾਮ ਕੀ ਹੈ ਜੀ?
ਨਾਮ ਭਰਪੂਰ ਸਿੰਘ।
ਅੱਛਾ, ਜ਼ਿਲ੍ਹਾ ਕਿਹੜਾ ਜੀ?
ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ। ਕਿੰਨਾ ਕੁ ਟਾਈਮ ਹੋ ਗਿਆ ਬਾਈ ਸੂਈ ਨੂੰ ਮੱਝ ਨੂੰ?
ਮੱਝ ਨੂੰ ਹੋ ਗਏ 5 ਮਹੀਨੇ ਸੂਈ ਨੂੰ ਭਰਾ।
ਠੀਕ ਹੈ ਜੀ। ਕੀ ਰੇਟ ਰੂਟ ਆ ਵੀਰੇ ਦਾ?
ਇਹਦਾ ਰੇਟ 75,000 ਰੁਪਇਆ ਹੈਗਾ।
ਅੱਛਾ ਜੀ।
8 ਕਿਲੋ ਦੁੱਧ ਹੈ।
ਠੀਕ ਹੈ ਜੀ।
ਡੇਢ ਮਹੀਨੇ ਦੀ ਗੱਭਣ ਹੈ।
ਠੀਕ ਹੈ ਜੀ। ਬੜਾ ਦਿਖਾਓ ਜੀ ਖੋਲ ਕੇ। ਬਾਈ ਕਹਿੰਦਾ 75,000 ਰੁਪਇਆ ਰੇਟ ਆ ਜੀ। 5 ਕੁ ਮਹੀਨੇ ਹੋ ਗਏ ਸੂਈ ਨੂੰ, ਮਗਰ ਕੱਟੀ ਹੈ ਜੀ ਇਹਦੇ। ਦੇਖ ਸਕਦੇ ਹੋ ਥਣ ਥੁਣ, ਚੱਡਾ ਚੁੱਡਾ ਬਹੁਤ ਵਧੀਆ ਜੀ। ਮੱਝ ਸੋਹਣੀ ਹੈ। ਮੋੜ ਲਓ ਜੀ ਬਾਈ ਜੀ, ਮੋੜ ਲਓ। ਦੇਖ ਸਕਦੇ ਹੋ ਬਾਈ ਜੀ। ਤੇ ਬਾਕੀ ਤੁਹਾਨੂੰ ਬਾਈ ਦਾ ਨੰਬਰ ਆਪਾਂ ਪੁੱਛ ਕੇ ਦੱਸਦੇ ਹਾਂ, ਬਾਈ ਨਾਲ ਕੰਟੈਕਟ ਕਰ ਲਿਓ। ਤੇ ਚੱਡਾ ਚੁੱਡਾ ਬਹੁਤ ਵਧੀਆ, ਪੂਰੀ ਸੀਲ ਹੈ ਮੱਝ। ਹਾਂਜੀ ਬਾਈ, ਆਪਣਾ ਨੰਬਰ ਵੀ ਦੱਸ ਦਿਓ ਜੀ।
ਨੰਬਰ ਆਪਣਾ 99154 66734।
ਠੀਕ ਹੈ ਜੀ, ਦੁਬਾਰਾ ਫਿਰ ਦੱਸ ਦਿਓ ਜੀ।
99154 66734।
ਠੀਕ ਹੈ ਜੀ, ਬਾਈ ਜੀ ਨਾਲ ਕੰਟੈਕਟ ਕਰ ਲਿਓ ਤੇ ਮਿਲਦੇ ਆ ਬਾਈ ਅਗਲੀ ਵੀਡੀਓ 'ਚ। ਓਕੇ, ਧੰਨਵਾਦ।